ਲੈ ਵੀ ਹੁਣ ਆਪਾਂ ਚੱਲੇ ਆਂ ਪੱਠੇ ਲੈਣ। ਆ ਖੜੀ ਆਪਣੀ ਰੌਕਸੀ, ਆਹ ਖੜਾ ਆਪਣਾ ਟਰੈਕਟਰ ਤੇ ਆ ਆਪਣਾ ਚਾਰ ਆ। ਤੇ ਹੁਣ ਪੱਠੇ ਲਿਆ ਕੇ ਮੁੜ ਕੇ ਆਪਾਂ ਚਾਰ ਪੱਟਣਾ। ਚੱਲਦੇ ਆ ਖੇਤ ਪੱਠੇ ਲੈਣ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਖੇਤ ਪੱਠੇ ਵੱਢਣ ਤੇ ਆਪਾਂ ਆ ਗਏ ਆ ਤੇ ਹੁਣ ਵੱਢਦੇ ਆ ਪੱਠੇ ਆਪਾਂ ਹਨਾ, ਫਿਰ ਆਪਾਂ ਵੱਢ ਵੁੱਢ ਕੇ ਲੱਦਦੇ ਆ। ਲੈ ਵੀ ਵੱਢ ਲਿਆ ਪੱਠੇ ਤੇ ਗੱਡੀ ਤੇ ਲਿਆ ਲੱਦ। ਹੁਣ ਆਪਾਂ ਚੱਲਦੇ ਆ ਘਰੇ, ਚੱਲੀਏ ਹੁਣ ਘਰੇ। ਲੈ ਵੀ ਆਪਾਂ ਪਹੁੰਚ ਗਏ ਆ ਘਰੇ, ਪੱਠੇ ਲੈ ਕੇ ਆ ਗਿਆ ਘਰੇ। ਲੈ ਵੀ ਮਿੱਤਰੋ, ਆਪਾਂ ਚਾਰ ਚੂਰ ਕੱਢ ਕੇ ਰੱਖਤਾ ਪਸ਼ੂਆਂ ਦਾ ਤੇ ਇਧਰ ਹਰੇ ਪਏ ਆ, ਆਥਣੇ ਪਾਉਣ ਨੂੰ ਕੱਢਤਾ ਤੇ ਕੁਛ ਆਪਾਂ ਆਥਣੇ ਕੱਢਾਂਗੇ ਜਿਹੜੇ ਤੜਕੇ ਪਾਉਣੇ ਆ। ਤੇ ਹੁਣ ਆਪਾਂ ਨਹਾ ਨੂਹ ਲਏ ਆ ਤੇ ਚੱਲਦੇ ਆ ਬਾਹਰ, ਬਾਹਰ ਨੂੰ ਜਾਂਦੇ ਆ। ਲੈ ਵੀ ਮਿੱਤਰੋ, ਪੱਠੇ ਕੁਤਰਨ ਲੱਗੇ ਆ, ਟਾਈਮ ਹੋ ਗਿਆ ਚਾਰ, ਸ਼ਾਮ ਦਾ ਚਾਰ ਵੱਜਣ ਵਾਲੇ ਆ, ਸਾਢੇ ਤਿੰਨ ਹੋ ਗਿਆ। ਹੁਣ ਆਪਾਂ ਪੱਠੇ ਪੁੱਠੇ ਕੁਤਰਦੇ ਆ। ਉਹ ਖੜੀ ਆਪਣੀ ਗੱਡੀ ਤੇ ਆ ਬੈਠੇ ਆਪਣੇ ਪਸ਼ੂ, ਆਹ ਰਹੀ ਮਸ਼ੀਨ ਆਪਣੀ, ਪੱਠੇ ਕੁਤਰਦੇ ਆ। ਲੈ ਵੀ ਮਿੱਤਰੋ, ਆਪਾਂ ਪੱਠੇ ਦਿੱਤੇ ਆ ਕੁਤਰ। ਆ ਦੇਖੋ, ਤੇ ਹੁਣ ਆਪਾਂ ਇਹਨਾਂ ਨੂੰ ਖਿਲਾਰ ਦਈਏ, ਮਾੜੇ ਮਾੜੇ ਹਵਾ ਲਵਾ ਦਈਏ ਸਾਰਿਆਂ ਨੂੰ, ਫਿਰ ਪਸ਼ੂਆਂ ਨੂੰ ਪਾਵਾਂਗੇ। ਆ ਚਾਰ ਇਹਨੂੰ ਵੀ ਹਵਾ ਲਵਾ ਦਈਏ, ਮਾੜੇ ਖਿਲਾਰ ਦਈਏ। ਲੈ ਵੀ ਮਿੱਤਰੋ, ਪਹਿਲਾਂ ਆਪਾਂ ਹਵਾ ਲਵਾ ਦਈਏ ਚਾਰ ਨੂੰ, ਫਿਰ ਪਾਵਾਂਗੇ ਇਹਨਾਂ ਨੂੰ। ਹਵਾ ਜੀ ਨਿਕਲ ਜੂਗੀ। ਬਸ ਬਸ ਗਿਆ। ਲੈ ਵੀ ਆ ਪੱਠੇ ਜੇ ਵੀ ਖਿਲਾਰ ਦਈਏ, ਉਹ ਤਾਂ ਇਹ ਠੰਡੇ ਹੀ ਆ। ਫਿਰ ਆਪਾਂ ਪਾਉਣੇ ਆ ਪੱਠੇ ਪੁੱਠੇ ਇਹਨਾਂ ਨੂੰ। ਚਲ ਬਸ। ਇਧਰ ਬੇਬੇ ਦੀਆਂ ਸੇਵੀਆਂ ਵੱਟੀਆਂ ਸੀਗੀਆਂ, ਬੇਬੇ ਦੀਆਂ ਸੇਵੀਆਂ ਦੀ ਲਾਹ ਗਿਆ ਡੰਡ, ਅੱਧੀਆਂ ਕ ਕਢਾ ਕੇ ਦਿੱਤਾ ਭਜਾ। ਸੇਵੀਆਂ ਦੀ ਵੀ ਲਾਹ ਗਿਆ ਡੰਡ ਤੇ ਇਧਰੋਂ ਡਿੱਗ ਗਿਆ ਕੰਧ, ਬੇਬੇ ਨੇ ਡਿਗਾਤੀ ਕੰਧ। ਸੇਵੀਆਂ ਤਾਂ ਆ ਵੱਟੀਆਂ ਕਿਲੋ ਪਤਾ ਨਹੀਂ ਹੈਗੀਆਂ ਕਿ ਨਹੀਂ। ਲੈ ਵੀ ਮਿੱਤਰੋ, ਪੱਠੇ ਪੁੱਠੇ ਪਾ ਤੇ ਪਸ਼ੂ ਦਿੱਤੇ ਆ ਸਾਰੇ ਬੰਨ੍ਹ ਆਪਾਂ। ਹੁਣ ਚਾਰ ਰਹਿ ਗਿਆ ਕੱਢਣ ਵਾਲਾ ਕੱਲਾ, ਤੜਕੇ ਸੁਬਾਹ ਪਾਉਣਾ ਤੇ ਉਹ ਆਪਾਂ ਹੁਣ ਕੱਢਾਂਗੇ। ਇਸ ਤੋਂ ਬਾਅਦ ਹੁਣ ਚਾਰ ਕੱਢਾਂਗੇ, ਸਾਹ ਲੜੀਏ ਬੰਦ ਤੇ ਪੱਠੇ ਪਸ਼ੂ ਬੰਨ੍ਹ ਤੇ ਆਪਾਂ। ਆਹ ਰੌਕਸੀ ਆ ਖੜੀ ਆਪਣੀ। ਲੈ ਵੀ ਮਿੱਤਰੋ, ਆਪਾਂ ਚਾਰ ਲਿਆ ਕੱਢ, ਕੰਮ ਸਾਰਾ ਕੰਪਲੀਟ ਕਰ ਲਿਆ, ਠੀਕ ਆ। ਤੇ ਹੁਣ ਆਪਾਂ ਹੋ ਗਏ ਵਿਹਲੇ, ਨਹਾ ਧੋ ਕੇ ਹੁਣ ਆਪਾਂ ਟੀਟੀ ਬਣ ਜਾਣਾ। ਲੈ ਵੀ ਮਿੱਤਰੋ, ਆਪਾਂ ਤੜਕੇ ਵਾਲੇ ਵੀ ਕੱਢ ਲਿਆ ਚਾਰ ਤੜਕੇ ਪਾਉਣਾ ਤੇ ਤੇ ਹੁਣ ਆਪਾਂ ਹੋ ਗਏ ਵਿਹਲੇ ਤੇ ਹੁਣ ਆਪਾਂ ਨਹਾ ਧੋ ਕੇ ਟੀਟੀ ਬਣ ਜਾਣਾ, ਠੀਕ ਆ। ਤੇ ਅੱਜ ਦਾ ਬਲੌਗ ਇੱਥੇ ਖਤਮ ਹੁੰਦਾ, ਕੱਲ੍ਹ ਦਾ ਬਲੌਗ ਆਪਾਂ ਕੱਲ੍ਹ ਨੂੰ ਪਾਵਾਂਗੇ। ਸਤਿ ਸ੍ਰੀ ਅਕਾਲ, ਧੰਨਵਾਦ।